ਸਦਾ ਸਚਿਦਾਨੰਦ ਸਤਰੰਗ ਪ੍ਰਣਾਸੀ, ਕਰੀ ਮੁਲ ਕੁਨਿੰਦਾ ਸਮਸਤ ਨਿਵਾਸੀ। ਅਜਾਇਬ ਵਿਭੂਤੇ ਗਜਾਇਬ ਗਨੀਮੈ, ਹਰੀਅੰ ਕਰੀਅੰ ਕਰੀ ਮੁਲ। ਚਤੁਰ ਚਕਰਵਰਤੀ ਚਤੁਰ ਚਕਰ ਭੁਗਤੇ, ਸਵੈੰ ਪ੍ਰਭ ਸੁਭਉ ਸਰਬਦਾ ਸਰਬ ਜੁਗਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਪੂਰਨ ਦੇਖਿਓ ਆਤਮਾ ਦ્વੈਤੈ ਸਰਬ ਨਿਵਾਰ, ਭਏ ਸ਼ਾਂਤ ਮਨ ਸੰਤ ਜੇਹੀ ਤੇ ਪਦ ਨਮੋ ਹਮਾਰ। ਗੁਰੂ ਗ੍ਰੰਥ ਕਲਯੁਗ ਭਇਓ ਸ੍ਰੀ ਗੁਰੂ ਰੂਪ ਮਹਾਨ, ਦਸ ਪਾਤਸ਼ਾਹੀਆਂ ਰੂਪ ਏਹੋ ਗੁਰੂ ਗ੍ਰੰਥ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੋਹਣੇ ਸਜੇ ਹੋਏ ਦਰਬਾਰ, ਦਸੋਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਗੁਰਤਾ ਗੱਦੀ ਸੁਭਾਏਮਾਨ, ਚਵਰ ਛਤਰ ਤਖਤ ਦੇ ਮਾਲਕ ਗੁਰੂ ਨਾਨਕ ਦਾ ਪਰਿਵਾਰ, ਗੁਰੂ ਨਾਨਕ ਦੇ ਘਰ ਦੇ ਨਾਲ ਜੁੜੀਆਂ ਹੋਈਆਂ ਸਮੂਹ ਸ਼ਾਖਾਂ ਜਿਨ੍ਹਾਂ ਦਾ ਵੇਰਵਾ ਆਪ ਜੀ ਨੇ ਸੁਣ ਲਿਆ ਹੈ। ਤੋ ਦਾਸ ਬੇਨਤੀ ਕਰੇ ਕਿ ਦੱਸਿਆ ਗਿਆ ਸੀ ਵੀ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਪੁਰਬ ਦਾ ਵੀ ਸੰਕਲਪ ਹੈ, ਬਾਬਾ ਸ੍ਰੀ ਚੰਦ ਸਾਹਿਬ ਜੀ ਦਾ ਵੀ ਹੈ, ਉਹ ਤਾਂ ਹੈ ਹੀ ਹਰ ਸਾਲ ਮਨਾਉਂਦੇ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ, ਤੋ ਇਹਦੇ ਵਿੱਚ ਮੈਂ ਥੋੜ੍ਹੇ ਸਮੇਂ ਦੇ ਵਿੱਚ ਹੀ ਆਪ ਜੀ ਦੇ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਬਾਬਾ ਸ੍ਰੀ ਚੰਦ ਸਾਹਿਬ ਜੀ ਦੇ ਅਵਤਾਰ ਧਾਰਨ ਦੀ ਸ਼ਾਖਾ ਦੇ ਨਾਲ ਉਸ ਦਿਨ ਨੂੰ ਸਮਰਪਿਤ ਮੈਂ ਉਹਨਾਂ ਦੇ ਪੂਰਵਾਂ ਦਾ ਬੇਦੀ ਵੰਸ਼ ਦੇ ਵਿੱਚ ਬਾਬਾ ਰਾਮ ਨਾਰਾਇਣ ਜੀ ਹੋਏ। ਇਹ ਗੁਰੂ ਨਾਨਕ ਸਾਹਿਬ ਦੇ ਪੜਦਾਦਾ ਜੀ ਸਨ ਭਾਈ। ਗੋਡੇ ਨਗਰ ਦੇ ਅੰਦਰ ਨਿਵਾਸ ਰੱਖਦੇ, ਇਹਨਾਂ ਦੇ ਘਰ ਬਾਬਾ ਸ਼ਿਵਰਾਮ ਜੀ ਪੈਦਾ ਹੋਏ। ਬਾਬਾ ਰਾਮ ਨਾਰਾਇਣ ਦੇ ਸੁਪੁੱਤਰ ਗੁਰੂ ਨਾਨਕ ਸਾਹਿਬ ਦੇ ਦਾਦਾ ਜੀ ਸਨ। ਉਹਨਾਂ ਦਾ ਸੰਜੋਗ ਬਣਿਆ ਮਾਤਾ ਬਨਾਰਸੀ ਦੇ ਨਾਲ। ਮਾਤਾ ਬਨਾਰਸੀ ਉਹਨਾਂ ਦੀ ਕੁੱਖ ਤੋਂ ਬਾਬਾ ਸ਼ਿਵਰਾਮ ਜੀ ਦੇ ਘਰ ਦੋ ਸੁਪੁੱਤਰ ਪੈਦਾ ਹੁੰਦੇ ਹੈ। ਜਿਹੜਾ ਸਭ ਤੋਂ ਵੱਡਾ ਸੁਪੁੱਤਰ ਹੈ ਤੇ ਉਹ 1497 ਵਿਕਰਮੀ ਸੰਮਤ ਵਿੱਚ ਉਹਦਾ ਜਨਮ ਹੁੰਦਾ ਹੈ ਤੇ ਨਾਮ ਕਲਿਆਣ ਚੰਦ ਰੱਖਿਆ ਗਿਆ। ਇਹ ਗੁਰੂ ਨਾਨਕ ਸਾਹਿਬ ਦੇ ਸਤਿਕਾਰਯੋਗ ਪਿਤਾ ਜੀ ਬਣਨਗੇ ਅੱਗੇ ਚੱਲ ਕੇ। ਦੂਸਰਾ ਉਹਨਾਂ ਦਾ ਸੁਪੁੱਤਰ 1501 ਵਿਕਰਮੀ ਸੰਮਤ ਪੈਦਾ ਹੁੰਦਾ ਹੈ, ਉਹਦਾ ਨਾਮ ਲਾਲ ਚੰਦ ਰੱਖਿਆ ਗਿਆ। ਇਹ ਗੁਰੂ ਨਾਨਕ ਦਾ ਸਕਾ ਚਾਚਾ ਹੈ। ਜੇ ਗੁਰੂ ਨਾਨਕ ਸਾਹਿਬ ਦੇ ਨਾਨਕੇ ਪਰਿਵਾਰ ਦੀ ਗੱਲ ਕਰੀਏ, ਉਹਦੀ ਵੀ ਬੜੀ ਲੰਮੀ ਸ਼ਾਖਾ ਹੈ। ਤੇ ਨਾਨਕੇ ਪਰਿਵਾਰ ਦੇ ਵਿੱਚ ਮਾਮਾ ਕੌਣ ਹੈ? ਕ੍ਰਿਸ਼ਨਾ ਜੀ, ਰਾਮਾ ਜੀ ਜਿਹੜੇ ਨੇ ਉਹ ਨਾਨਾ ਜੀ ਹਨ। ਮਾਤਾ ਤ੍ਰਿਪਤਾ ਉਹਨਾਂ ਦੇ ਘਰ ਜਨਮ ਲੈਂਦੀ ਹੈ। ਉਹਨਾਂ ਦਾ ਸੰਜੋਗ ਅੱਗੇ ਚੱਲ ਕੇ ਬਾਬਾ ਕਲਿਆਣ ਚੰਦ ਨਾਲ ਮਿਲਦਾ ਹੈ। ਜਿਸ ਨਗਰ ਦੇ ਵਿੱਚ ਆਪ ਜੀ ਨੇ ਅਵਤਾਰ ਧਾਰਿਆ ਗੁਰੂ ਨਾਨਕ ਸਾਹਿਬ ਨੇ, ਉਹਨੂੰ ਰਾਏ ਭੋਂ ਦੀ ਤਲਵੰਡੀ ਕਹਿੰਦੇ ਆ। ਕਿਉਂ ਕਹਿੰਦੇ ਆ? ਅਸਲ ਦੇ ਵਿੱਚ ਭੋਏ ਨਾਮ ਦਾ ਇੱਕ ਜ਼ਿਮੀਂਦਾਰ ਸੀ ਬਹੁਤ ਵੱਡਾ। ਸਰਕਾਰ ਨੇ ਲਾਲਚ ਦੇ ਕੇ ਉਹਦਾ ਧਰਮ ਪਰਿਵਰਤਨ ਕਰ ਦਿੱਤਾ 1471 ਵਿੱਚ। ਇਹ ਈਸਵੀ ਸੰਨ ਨਾ ਸਮਝਣਾ, ਵਿਕਰਮੀ ਸੰਮਤ ਦੇ ਸੰਮਤ ਬੋਲੂੰਗਾ ਮੈਂ, ਇੱਕ ਵਾਰੀ ਉਹ ਬੇਨਤੀ ਹੈ। ਤੇ ਉਸ ਨੂੰ ਲਾਲਚ ਦਿੱਤਾ ਗਿਆ, 10 ਪਿੰਡਾਂ ਦਾ ਰਾਜ ਦੇ ਦਿੱਤਾ ਗਿਆ ਤੇ ਰਾਏ ਖਿਤਾਬ ਦੇ ਦਿੱਤਾ ਗਿਆ। ਭੋਏ ਉਹਦਾ ਨਾਮ ਸੀ, ਰਾਏ ਭੋਏ। ਉਸ ਨੂੰ ਸਰਕਾਰ ਵੱਲੋਂ ਜੋ ਖਿਤਾਬ ਮਿਲਿਆ ਰਾਏ ਦਾ, ਭੋਏ ਉਹਦਾ ਨਾਂ ਹੀ ਸੀ। 10 ਪਿੰਡ ਜਿਹੜੇ ਸ਼ਕਰਪੁਰ ਇਲਾਕੇ ਦੇ ਸਨ, ਉਹਨਾਂ ਦੇ ਵਿਚਕਾਰ ਉਹਨੇ ਇੱਕ ਤਲਵੰਡੀ ਨਾਮ ਦਾ ਪਿੰਡ ਬੰਨ੍ਹਿਆ। ਇਸ ਨੂੰ ਕਿਹਾ ਜਾਂਦਾ ਹੈ ਰਾਏ ਭੋਏ ਦੀ ਤਲਵੰਡੀ। ਇਹ ਹੈ ਉਹ ਨਗਰ ਜਿਸੇ ਸ਼ਹਿਨਸ਼ਾਹ ਗੁਰੂ ਨਾਨਕ ਨਿਰੰਕਾਰ ਨੇ ਸਰਗੁਣ ਸਰੂਪ ਧਾਰਨ ਕਰਨਾ ਹੈ। ਸਮਾਂ ਆਇਆ, ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਪਹਿਲਾਂ ਭੈਣ ਨਾਨਕੀ ਗੁਰੂ ਨਾਨਕ ਸਾਹਿਬ ਦੀ, ਬੀਬੀ ਦਾ ਅਰਥ ਵੀ ਭੈਣ ਹੈ, ਔਰ ਭੈਣ ਨੂੰ ਤਾਂ ਭੈਣ ਕਹਿੰਦੀ ਹੈ। ਨਾਨਕੇ ਪਰਿਵਾਰ ਦੇ ਵਿੱਚ ਪੈਦਾ ਹੋਈ ਸੀ। ਚਹਿਲਾਂ ਨਗਰ ਹੈ ਗੁਰੂ ਨਾਨਕ ਸਾਹਿਬ ਜੀ ਦੇ ਨਾਨਕੇ, ਪਾਕਿਸਤਾਨ ਵਿੱਚ ਰਹਿ ਗਏ। ਨਾਨਕੇ ਪੈਦਾ ਹੋਣ ਦੇ ਨਾਲ ਇਹਦਾ ਨਾਂ ਨਾਨਕੀ ਰੱਖਿਆ ਗਿਆ ਤੇ 5 ਸਾਲ ਤੋਂ ਬਾਅਦ ਫਿਰ ਗੁਰੂ ਨਾਨਕ ਸਾਹਿਬ ਜੀ ਅਵਤਾਰ ਧਾਰਨ ਕਰਦੇ। ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਧਾਰਨ ਵੇਲੇ ਸਭ ਤੋਂ ਪਹਿਲੀ ਮਨੁੱਖੀ ਅੱਖ ਹੈ ਜਿਹੜੀ ਗੁਰੂ ਨਾਨਕ ਨੂੰ ਪਰਮੇਸ਼ਰ ਸਮਝਦੀ ਹੈ, ਉਹ ਭੈਣ ਨਾਨਕੀ ਦੀ ਹੈ। ਭੈਣ ਨਾਨਕੀ ਨੇ 5 ਵਰ੍ਹੇ ਦੀ ਉਮਰ ਦੇ ਵਿੱਚ ਆਪਣੇ ਵੀਰ ਨੂੰ ਅਵਤਾਰ ਧਾਰਨ ਵੇਲੇ ਦਰਸ਼ਨ ਸਭ ਤੋਂ ਪਹਿਲਾਂ ਕਿਉਂਕਿ ਜਿਸ ਰਾਤ ਗੁਰੂ ਨਾਨਕ ਸਾਹਿਬ ਜੀ ਦਾ ਸਰੀਰ ਸੰਸਾਰ ਵਿੱਚ ਪ੍ਰਗਟ ਹੁੰਦਾ ਹੈ, ਭੈਣ ਨਾਨਕੀ ਨੂੰ ਕਿਹਾ ਗਿਆ, ਕੁੜੀਏ ਤੂੰ ਇੱਥੇ ਰਹਿ ਨਹੀਂ ਸਕਦੀ, ਤੂੰ ਉੱਧਰ ਚੱਲ, ਆਪਣੇ ਦੂਸਰੇ ਥਾਂ ਤੇ ਪੈ ਜਾ, ਸੌਂ ਜਾ। ਤੂੰ ਕਹਿਣ ਲੱਗੀ ਹੈ, ਮੈਂ ਅੱਜ ਸੌਣਾ ਨਹੀਂ ਹੈ। ਕਿਉਂ? ਮਾਂ ਨੇ ਪੁੱਛਿਆ, ਪਿਓ ਨੇ ਪੁੱਛਿਆ, ਦਾਈ ਨੇ ਪੁੱਛਿਆ। ਉਹ ਕਹਿਣ ਲੱਗੀ, ਅੱਜ ਸੰਸਾਰ ਦਾ ਸ਼ਹਿਨਸ਼ਾਹ ਮੇਰੇ ਨਾਲ ਵੀਰ ਦਾ ਰਿਸ਼ਤਾ ਲੈ ਕੇ ਆ ਰਿਹਾ, ਮੈਂ ਸਭ ਤੋਂ ਪਹਿਲਾਂ ਦਰਸ਼ਨ ਕਰਨੇ ਨੇ ਉਸਦੇ। ਦਾਈ ਬੋਲੀ, ਇਹ ਕੁੜੀਏ, ਇਹ ਵੀ ਤਾਂ ਹੋ ਸਕਦਾ ਵੀ ਤੇਰੇ ਭੈਣ ਆ ਜਾਵੇ। ਕਹਿੰਦੀ ਨਹੀਂ, ਵੀਰ ਆਏਗਾ। ਜਨਮਾਂ ਜਨਮਾਂਤਰਾਂ ਦੀ ਇਹ ਕਮਾਈ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਅਵਤਾਰ ਧਾਰਦੇ ਪਹਿਲੀ ਦ੍ਰਿਸ਼ਟੀ ਜੇ ਕਿਸੇ ਮਨੁੱਖ ਤੇ ਪਈ ਹੈ, ਇਹ ਸੰਸਾਰ ਦੇ ਕਿੰਨੇ ਲੋਕ ਤਾਰੇ, ਉਹਨਾਂ ਦੀ ਕੋਈ ਗਿਣਤੀ ਹੈ? ਗਿਣਤੀ ਹੈ ਨਹੀਂ ਉਹਨਾਂ ਦੀ। ਸਭ ਤੋਂ ਪਹਿਲੀ ਦ੍ਰਿਸ਼ਟੀ ਭੈਣ ਨਾਨਕੀ ਤੇ ਪਈ ਹੈ। ਤਾਰੇ ਗਨੇ ਜਾਤ ਹੈ, ਤਾਰੇ ਨਾ ਗਨਾਤ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਫਿਰ ਦੇਖੋ, ਭੈਣ ਨਾਨਕੀ ਨੇ ਪਹਿਲਾਂ ਤਾਂ ਗੁਰੂ ਨਾਨਕ ਨੂੰ ਗੋਦੀ ਚੁੱਕ ਕੇ ਖੜਾਇਆ, ਸੰਸਾਰ ਦੇ ਮਾਲਕ ਨੂੰ ਵੀਰ ਦੇ ਰੂਪ ਦੇ ਵਿੱਚ, ਪਰ ਅੰਦਰੋਂ ਭਾਵਨਾ ਨਿਰੰਕਾਰ ਦੀ ਹੈ। ਔਰ ਫਿਰ ਆਪਣੇ ਵੀਰ ਦੀ ਸੰਤਾਨ, ਜਿਨ੍ਹਾਂ ਦੇ ਅੱਗੇ ਬਾਬਾ ਸ੍ਰੀ ਚੰਦ ਸਾਹਿਬ ਜੀ ਸੁਪੁੱਤਰ ਬਣ ਕੇ ਸੰਸਾਰ ਦੇ ਵਿੱਚ ਆਏ। ਗ੍ਰੰਥਾਂ ਦਾ ਇੱਕ ਸਿਧਾਂਤ ਹੈ, ਸਤਯੁਗ ਤੋਂ ਲੈ ਕੇ ਜਿੰਨੇ ਧਾਰਮਿਕ ਗ੍ਰੰਥ ਲਗਭਗ ਉਹਨਾਂ ਦੇ ਵਿੱਚ ਇਹ ਬਾਤ ਆਈ ਹੈ ਵੀ ਕਿਸੇ ਰਾਜੇ ਮਹਾਰਾਜੇ ਦੇ ਘਰ ਕਿਸੇ ਬੱਚੇ ਨੇ ਜਨਮ ਲੈਣਾ ਹੋਵੇ, ਕਹਿੰਦੇ ਉਹਦੇ ਬਹੁਤ ਵੱਡੇ ਪੁੰਨ ਕੀਤੇ ਹੁੰਦੇ ਆ, ਤਾਂ ਕਿਤੇ ਰਾਜੇ ਦਾ ਪੁੱਤਰ ਬਣਦਾ। ਫਿਰ ਹੁਣ ਤੁਸੀਂ ਇਹ ਦੱਸੋ, ਜਿਹਨੇ ਨਿਰੰਕਾਰ ਦਾ ਪੁੱਤਰ ਬਣਨਾ ਹੈ, ਫਿਰ ਉਹਦੇ ਬਾਰੇ ਕੀ ਖਿਆਲ ਹੈ ਆਪ ਜੀ ਦਾ? ਬਾਬਾ ਸ੍ਰੀ ਚੰਦ ਸਾਹਿਬ ਦੇ ਬਾਰੇ ਬਹੁਤ ਸੁਣਿਆ ਹੈ। ਤੇ ਬਾਬਾ ਕਲਿਆਣ ਚੰਦ ਜੀ ਕੌਣ ਸਨ? ਰਾਏ ਬੁਲਾਰ ਜੀ ਕੌਣ ਸਨ? ਬਸ ਇਹਦਾ ਪਰੀਚਾ ਦੇ ਕੇ ਮੈਂ ਆਪਣੇ ਵਿਚਾਰਾਂ ਨੂੰ ਵਿਸ਼ਰਾਮ ਦਿਆਂਗਾ। ਇਤਿਹਾਸ ਕਹਿੰਦਾ ਹੈ ਵੀ ਇੱਕ ਪਾਣੀ ਦਾ ਬਹੁਤ ਵੱਡਾ ਡੱਲ ਭਰਿਆ ਹੋਇਆ ਤੇ ਕਿਨਾਰੇ ਤੇ ਸਾਧੂਆਂ ਦੀ ਜਮਾਤ ਬੈਠੀ ਹੈ। ਕੋਈ ਪੁੱਠਾ ਲਟਕਦਾ ਹੈ ਤੇ ਕੋਈ ਧੂਣਾ ਤਾ ਕੇ, ਕੋਈ ਜਲ ਧਾਰਾ ਕਰਕੇ, ਅਨੇਕਾਂ। ਉਸ ਮੰਡਲੇਸ਼ਵਰ ਜੋ ਹੈ, ਮੰਡਲੀ ਦਾ ਮਾਲਕ ਸ੍ਰੀ ਮਹੰਤ ਜਿਹੜਾ ਹੈ, ਉਹ ਇਹਨਾਂ ਤੋਂ ਸਾਧਨ ਕਰਾ ਰਿਹਾ ਸਾਰਿਆਂ ਤੋਂ। ਸਾਧਨਾ ਕਰਨ ਵੇਲੇ ਇੱਕ ਸਾਧਕ ਨੂੰ ਪਰਮੇਸ਼ਰ ਦੇ ਦਰਸ਼ਨ ਹੋ ਗਏ।
ਦਰਸ਼ਨਾਂ ਤੋਂ ਬਾਅਦ ਕਿਹਾ ਬ੍ਰਹਮਭੂ ਕਿ ਸਾਧਨਾ ਕਰਨ ਵਾਲਿਆ ਵਰ ਮੰਗ, ਮੈਂ ਆ ਗਿਆ। ਉਹ ਵਰ ਮੰਗਦਾ ਹੈ ਤੇ ਖੁਸ਼ੀ ਦੇ ਵਿੱਚ ਆਪਣੇ ਮੰਡਲੇਸ਼ਵਰ ਨੂੰ ਜਾ ਕੇ ਦੱਸਦਾ ਹੈ ਕਿ ਗੁਰਦੇਵ, ਮੈਨੂੰ ਪਰਮੇਸ਼ਰ ਦੇ ਦਰਸ਼ਨ ਹੋਏ ਤੇ ਮੈਨੂੰ ਕਿਹਾ ਮੰਗ ਲੈ ਜੋ ਕੁਛ ਮੰਗਣਾ ਹੈ। ਕਹਿੰਦੇ ਬੱਚਾ ਕੀ ਮੰਗਿਆ? ਕਹਿੰਦੇ ਜੀ ਮੈਨੂੰ ਉਸ ਵੇਲੇ ਮਨ ਦੇ ਵਿੱਚ ਫੁਰਨਾ ਇਹ ਫੁਰਿਆ, ਮੈਨੂੰ ਪਰਮਾਤਮਾ ਦਾ ਸਰਗੁਣ ਸਰੂਪ ਇੰਨਾ ਸੁੰਦਰ ਲੱਗਿਆ, ਮੈਂ ਨਿਰਗੁਣ ਦੀ ਉਪਾਸਨਾ ਕਰਦਾ ਤੇ ਸਰਗੁਣ ਦੇ ਵਿੱਚ ਦਰਸ਼ਨ ਦਿੰਦਾ ਹੈ। ਤੇਰੇ ਬਾਂਕੇ ਲੋਣ ਦੰਤ ਰਿਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ। ਮੇਰਾ ਮਨ ਮੋਹਿਆ ਗਿਆ। ਮੈਂ ਕਿਹਾ ਪਰਮੇਸ਼ਰ ਜੀ, ਮੇਰੇ ਘਰ ਦੇ ਮੇਰਾ ਪੁੱਤਰ ਰੂਪ ਹੋ ਕੇ ਇੱਕ ਵਾਰੀ ਪੈਦਾ ਹੋ ਤੇ ਮੈਂ ਆਪਣਾ ਪੁੱਤਰ ਸਮਝ ਕੇ ਤੈਨੂੰ ਜਿੱਥੇ ਤੇਰੀ ਉਪਾਸਨਾ ਕਰਦੇ ਆ ਮੈਂ ਤੈਨੂੰ ਆਪਣੀ ਗੋਦ ਵਿੱਚ ਖਿਡਾਉਣਾ ਚਾਹੁੰਦਾ ਹਾਂ। ਭਗਤਾਂ ਦੇ ਬੜੇ ਬੜੇ ਸੰਕਲਪ ਵੱਖਰੇ। ਪਰਮੇਸ਼ਰ ਨੇ ਤਥਾਸਤੂ ਕਹਿ ਦਿੱਤਾ। ਗੁਰਦੇਵ ਉਹਦੀ ਤਾੜਨਾ ਕਰਦਾ ਹੈ, ਕਹਿੰਦਾ ਉਹ ਬਹੁਤ ਵੱਡੀ ਭੁੱਲ ਕੀਤੀ, ਜੇ ਤੇਰੇ ਥਾਂ ਤੇ ਮੈਂ ਹੁੰਦਾ ਮੈਂ ਇਉਂ ਨਹੀਂ ਸੀ ਮੰਗਣਾ। ਅਖੇ ਤੁਸੀਂ ਕਿਵੇਂ ਮੰਗਦੇ? ਕਹਿੰਦੇ ਮੈਂ ਮੰਗਣਾ ਸੀ ਜੇ ਪੁੱਤਰ ਰੂਪ ਚ ਆਓਗੇ ਤੇ ਨਾਲ ਸੋਝੀ ਵੀ ਦਿਓ ਕਿ ਤੁਸੀਂ ਨਿਰੰਕਾਰ ਹੋ, ਤੂੰ ਤਾਂ ਭੁੱਲ ਕੀਤੀ ਬਹੁਤ ਵੱਡੀ। ਕਹਿੰਦੇ ਗੁਰਦੇਵ ਫਿਰ ਹੁਣ ਕੀ ਹੋਊਗਾ? ਕਹਿੰਦੇ ਹੁਣ ਇਹ ਹੋਊਗਾ, ਤੂੰ ਉਹਨਾਂ ਦੀ ਬੇਅਦਬੀ ਵੀ ਕਰੇਗਾ, ਤੂੰ ਨਿਰਾਦਰ ਵੀ ਕਰੇਗਾ, ਆਮ ਬੱਚਾ ਸਮਝ ਕੇ ਤੂੰ ਚਪੇੜਾਂ ਵੀ ਮਾਰ ਸਕਦਾ। ਉਹਨੇ ਕਿਹਾ ਗੁਰਦੇਵ ਮੈਨੂੰ ਇਸ ਪਾਪ ਤੋਂ ਬਚਾ ਲਓ, ਮੇਰੇ ਕੋਲੋਂ ਇਹ ਪਾਪ ਨਾ ਹੋਵੇ, ਤੁਸੀਂ ਮੇਰੇ ਗੁਰੂ ਹੋ। ਕਹਿੰਦੇ ਵੀ ਚੰਗਾ, ਬਾਤ ਇਹ ਹੈ ਤੇ ਮੈਨੂੰ ਅਗਲਾ ਇੱਕ ਜਨਮ ਹੋਰ ਧਾਰਨ ਕਰਨਾ ਪੈਣਾ ਸੀ, ਉਹਦੇ 'ਚ ਦਰਸ਼ਨ ਨਿਰੰਕਾਰ ਦੇ ਹੋਣੇ ਸੀ। ਤੂੰ ਮੇਰਾ ਸ਼ਿਸ਼ ਹੈ, ਤੇਰੇ ਕਾਰਨ ਮੈਂ ਵੀ ਸੰਸਾਰ 'ਚ ਅਵਤਾਰ ਅਗਲਾ ਜਨਮ ਧਾਰਨ ਕਰੂੰਗਾ ਤੇ ਮੈਂ ਵੀ ਦਰਸ਼ਨ ਕਰੂੰਗਾ, ਤੇਰਾ ਪੁੱਤਰ ਕਹਿਲਾਉਣਗੇ ਤੇ ਮੇਰਾ ਸੁਆਮੀ ਹੋਏਗਾ, ਮੈਂ ਤੇਰੇ ਲਾਗੇ ਛਾਗੇ ਹੋਵਾਂਗਾ। ਉਸ ਵੇਲੇ ਜਦੋਂ ਤੂੰ ਗਲਤੀ ਕਰੇਗਾ ਮੈਂ ਤੇਰੀ ਤਾੜਨਾ ਕਰਿਆ ਕਰਾਂਗਾ। ਇਹ ਪਰਿਵਾਰ ਕੌਣ ਹੈ? ਉਹ ਮੰਡਲੇਸ਼ਰ ਹੋਇਆ ਰਾਮ ਬੁਲਾਰ, ਰਾਏ ਬੁਲਾਰ, ਉਹ ਸ੍ਰੀ ਮਹੰਤ ਸੀ ਜਿਹੜਾ ਰੱਜ ਰੱਜ ਕੇ ਗੁਰੂ ਨਾਨਕ ਦੇ ਦਰਸ਼ਨ ਕੀਤੇ, ਅੰਤ ਮੁਕਤ ਨੂੰ ਪ੍ਰਾਪਤ ਹੋਇਆ। ਬਾਬਾ ਕਲਿਆਣ ਚੰਦ ਉਹਦਾ ਸ਼ਿਸ਼ ਸੀ ਪਿਛਲੇ ਜਨਮ ਦਾ। ਤੇ ਗੁਰੂ ਨਾਨਕ ਸਾਹਿਬ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਇਹ ਰੱਬੀ ਪਰਿਵਾਰ ਦੇ ਮਾਤਾ ਸੁਲੱਖਣੀ ਦੀ ਕੁੱਖ ਨੂੰ ਭਾਗ ਲਾਉਣ ਵਾਲੇ ਇਹ ਕੋਈ ਮਾਮੂਲੀ ਆਮ ਵਿਅਕਤੀਆਂ ਵਰਗੇ ਵਿਅਕਤੀ ਥੋੜੇ ਸੀ। ਔਰ ਕਿਸੇ ਪੁਰਸ਼ ਦਾ ਅਪਮਾਨ ਕਰਨਾ ਹੋਵੇ ਨਾ ਸਰੀਕੇ ਦੇ ਵਿੱਚ, ਇੱਕ ਬੜਾ ਢੰਗ ਸੋਹਣਾ ਤਰੀਕਾ ਹੈ ਸਮਾਜ ਦੇ ਕੋਲ। ਉਹ ਕਹਿਣਗੇ ਸਰਦਾਰ ਜੀ ਤੂੰ ਤਾਂ ਬਹੁਤ ਚੰਗਾ ਹੈ, ਤੇਰੀ ਪਿੰਡ 'ਚ ਇੱਜ਼ਤ ਬੜੀ ਹੈ, ਤੇਰੀ ਗੁਆਂਢੀਆਂ 'ਚ ਵੀ ਇੱਜ਼ਤ ਬਹੁਤ ਹੈ, ਪਰ ਤੇਰਾ ਨਾ ਪੁੱਤ ਬੜਾ ਨਲਾਇਕ ਹੈ। ਬਸ ਸਮਝੋ ਖੇਹ ਕਰ ਦਿੱਤੀ ਉਹਦੀ।
ਜਿਹੜਾ ਇਹ ਕਹੇ ਗੁਰੂ ਨਾਨਕ ਦਾ ਪੁੱਤ ਨਲਾਇਕ ਹੈ, ਉਹ ਗੁਰੂ ਨਾਨਕ ਦੀ ਤੌਹੀਨ ਕਰ ਰਿਹਾ ਹੈ। ਕਦੀ ਗੁਰੂ ਨਾਨਕ ਉਹਨੂੰ ਮਾਫ ਨਹੀਂ ਕਰੇਗਾ। ਸ਼ਬਦ ਸੁਧਾਰਨੇ ਚਾਹੀਏ। ਜੇ ਤੁਸੀਂ ਇਸ ਗੱਲ ਦਾ ਵਿਚਾਰ ਕਰੋ ਵੀ ਗੁਰਤਾ ਗੱਦੀ ਤੇ ਇੱਕ ਨੂੰ ਮਿਲਣੀ ਸੀ। ਹੁਣੇ ਸੁਣਿਆ ਤੁਸੀਂ ਕਿ ਜੇ ਬਾਬਾ ਸ੍ਰੀ ਚੰਦ ਨੂੰ ਨਲਾਇਕ ਕਹਿੰਦੇ ਹੋ ਵੀ ਬਚਨ ਨਹੀਂ ਮੰਨਿਆ, ਗੁਰਤਾ ਗੱਦੀ ਦੇ ਮਾਲਕ ਨਹੀਂ, ਤੇ ਬਾਬਾ ਬੁੱਢਾ ਸਾਹਿਬ ਵਾਸਤੇ ਕੀ ਖਿਆਲ ਹੈ ਤੁਹਾਡਾ? ਉਹ ਵੀ ਤਾਂ ਨਾਲ ਹੀ ਸੀ। ਜਦੋਂ ਆਖਰੀ ਇਮਤਿਹਾਨ ਹੋਇਆ, ਬਾਬਾ ਬੁੱਢਾ ਸਾਹਿਬ ਜੀ ਦੇ ਦਰਖਤ ਦੇ ਓਹਲੇ ਹੋ ਗਏ ਸੀ, ਉਹਨਾਂ ਨੂੰ ਕੀ ਕਹੋਗੇ? ਗੁਰਤਾ ਗੱਦੀ ਦਾ ਮਾਲਕ ਇੱਕ ਨੇ ਹੋਣਾ ਸੀ। ਬਾਬਾ ਬ੍ਰਹਮ ਗਿਆਨੀ ਹੈ, ਉਹ ਜਾਣ ਬੁੱਝ ਕੇ ਦਰਖਤ ਦੇ ਓਹਲੇ ਹੋ ਗਿਆ ਵੀ ਭਾਈ ਲਹਿਣੇ ਨੂੰ ਮੌਕਾ ਦਿੱਤਾ ਜਾਏ, ਗੁਰਤਾ ਗੱਦੀ ਦਾ ਮਾਲਕ ਇਹਨੇ ਬਣਨਾ। ਇਹ ਖੇਡਾਂ ਆਮ ਇੱਕ ਮਦਾਰੀ ਦੀ ਖੇਡ ਨਹੀਂ ਸਮਝ ਆਉਂਦੀ, ਤੇ ਫਿਰ ਗੁਰੂ ਨਾਨਕ ਦੀਆਂ ਖੇਡਾਂ ਕਿੱਥੇ ਸਮਝ ਆ ਜਾਣਗੀਆਂ? ਬਾਬਾ ਸ੍ਰੀ ਚੰਦ ਸਾਹਿਬ ਦੀਆਂ ਖੇਡਾਂ ਕਿੱਥੇ ਸਮਝ ਆ ਜਾਣਗੀਆਂ? ਨਿੰਦਕ ਪੁਰਸ਼ਾਂ ਨੂੰ ਆਪਣੀ ਜ਼ੁਬਾਨ ਵਿੱਚ ਥੋੜ੍ਹਾ ਜਿਹਾ ਲਗਾਮ ਦੇ ਲੈਣਾ ਚਾਹੀਦਾ ਹੈ। ਨਿੰਦਾ ਭਲੀ ਕਿਸੇ ਕੀ ਨਾਹੀ ਕਿਹਾ ਗੁਰੂ ਗ੍ਰੰਥ ਸਾਹਿਬ ਨੂੰ, ਜੇ ਮੰਨਦੇ ਹੋ, ਕਿਸੇ ਪਾਸਿਓਂ ਮੰਨਦੇ ਹੋ, ਜੇ ਕੁਝ ਗੁਰੂ ਗ੍ਰੰਥ ਸਾਹਿਬ ਤੁਹਾਡਾ ਲੱਗਦਾ ਤਾਂ ਫਿਰ ਨਿੰਦਕ ਕਾ ਮਾਥਾ ਈਹਾ ਉਹਾਂ ਕਾਲਾ ਲਿਖਿਆ ਹੋਇਆ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤੇ ਨਿੰਦਕਾ ਨਰਕੇ ਘੋਰ ਭਵਨ। ਖਾਲਸਾ ਸੋ ਜੋ ਨਿੰਦਾ ਤਿਆਗੈ। ਮੰਚ ਤੇ ਬੈਠੇ ਸਾਰਿਆਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਸੰਤ baba gurwinder singh ji ਤੇ ਜਿਹੜੇ ਬਹੁਤ ਵੱਡਾ ਉਪਰਾਲਾ ਹਰ ਸਾਲ ਕਰਦੇ ਆ ਤੇ ਇਕੱਠ ਹਰ ਸਾਲ ਹੀ ਵੱਧਦਾ ਜਾਂਦਾ ਹੈ। ਬਹੁਤ ਵੱਡਾ ਸ਼ੈੱਡ ਪਾ ਕੇ ਆਲੇ ਦੁਆਲੇ ਸ਼ਾਮਿਆਨੇ ਲਾ ਕੇ ਵੀ ਦੇਖ ਲਿਆ, ਪਰ ਦਿਨ ਦਿਨ ਚੜ੍ਹੇ ਸਵਾਇਆ, ਨਾਨਕ ਹੋਤ ਨਾ ਘਾਟ। ਗੁਰੂ ਸਾਹਿਬ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਸਤਿਕਾਰ।